ਅਸੀਂ ਸਾਰੇ ਮੈਂਬਰ ਸ਼੍ਰੀ ਅਕਾਲਤਖ ਸਾਹਿਬ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਟਰਸਟ ਕਰਕੇ ਇਹ ਸੱਤ ਮੈਂਬਰੀ ਕਮੇਟੀ ਬਣਾਈ ਆ ਸੋ ਅੱਜ ਇਹ ਮੀਟਿੰਗ ਇੱਥੇ ਬੈਠ ਕੇ ਸਾਰੀ ਹੋਈ ਆ ਚੰਗੇ ਮਾਹੌਲ ਦੇ ਵਿੱਚ ਸਾਰਿਆਂ ਨੇ ਆਪਣੇ ਆਪਣੇ ਸੁਝਾਅ ਦਿੱਤੇ ਆ ਕਿਉਂਕਿ ਸਿੰਘ ਸਾਹਿਬ ਦਾ ਆਦੇਸ਼ ਭਾਗ ਦੀ ਪ੍ਰਕਿਰਿਆ ਆਰੰਭ ਕਰਨ ਦਾ ਤੇ ਪਲੱਸ ਜਿਹੜਾ ਚੇਚੇ ਤੌਰ ਦੇ ਉਹਨਾਂ ਦਾ ਜਿਹੜਾ ਇੱਕ ਆਦੇਸ਼ ਆ ਆਸੀਂ ਉਹ ਆਦੇਸ਼ ਨੂੰ ਵੀ ਬੈਠ ਕੇ ਪਰਚੋਲ ਕੀਤੀ ਆ ਉਹ ਸੀਗਾ ਵੀ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਹੋ ਕੇ ਚੱਲਣ ਦਾ ਤੇ ਮੈਂ ਤੁਹਾਡੇ মিডিਏ ਰਾਹੀਂ ਕਹਿਣਾ ਚਾਹੁੰਨਾ ਕਿ ਆ ਜਿਹੜਾ ਪੈਣਾ ਵਿਖ ਰਿਹਾ ਆ ਇਹਦੇ ਵਿੱਚ ਕੌਮ ਇੱਕ ਥਾਂ ਕੱਟੀ ਹੋਵੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਲੀਡਰ ਤੇ ਆਗੂ ਸਹਿਬਾਨ ਆ ਸਾਰਿਆਂ ਨੂੰ ਵੈਲਕਮ ਆ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣਨ ਤਾਂ ਜੋ ਕੌਮ ਦੀ ਜਿਹੜੀ ਦੇਖਿਆ ਉਹ ਨਿਗਰ ਤੇ ਨਰੋਈ ਬਣ ਸਕੇ ਪੀਸੀ ਗਰੀ ਹੈ ਜੀ ਸੋ ਅੱਜ ਇਹ ਸਾਰੀਆਂ ਵਿਚਾਰਾਂ ਹੋਗੋਂ ਨਾਵੇਂ ਦੀ ਲਾਈਟ ਦੇ ਵਿੱਚ ਉਕਮ ਨਾਮੇ ਦੇ ਹੋਏ ਹੰਦੇਸ਼ ਅਨੁਸਾਰ ਇਹ ਸਾਰੀ ਬੈਠ ਕੇ ਡਿਸਕਸ ਹੋਈ ਆ ਮੈਂ ਸਾਰੇ 6 ਮੈਂਬਰ ਸਹਿਬਾਨਾਂ ਦਾ ਧੰਨਵਾਦ ਕਰਦਾ ਜਿਹੜਾ ਸਮਾਂ ਕੱਢ ਕੇ ਆਏ ਵੀ ਆ ਤੇ ਆਪਣੇ ਕੀਮਤੀ ਵਿਚਾਰ ਵੀ ਦਿੱਤੇ ਮੈਂ ਕੋਈ ਤੁਹਾਡੇ ਜਿਹਲੇ ਪ੍ਰੈਸ ਕਾਨਫਰੰਸ ਆ ਜਿਹੜੀ ਮੈਂ ਇੱਕ ਜਾਰੀ ਕਰਨੀ ਆ ਸਵਾਲ ਜਵਾਬ ਦੀ ਮੈਂ ਜਿਹੜੇ ਕੋਈ ਨਹੀਂ ਕਰਨੇ ਤੁਹਾਡੇ ਮੈਂ ਤੁਹਾਨੂੰ ਤਾਂ ਪਹਿਲਾਂ ਵੀ ਕਿਹਾ ਸੀ ਸਿਰਫ ਆ ਜਿਹੜਾ ਅੱਜ ਬੈਠ ਕੇ ਫੈਸਲਾ ਹੋਇਆ ਇਹਦੇ ਉੱਤੇ ਤੁਹਾਨੂੰ ਫੋਕਸ ਕਰਨਾ ਚਾਹਣਾ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਨਾਵੇਂ ਮਿਤੀ 2.12.2024 ਨੂੰ ਹੋਏ ਹਦੇਸ਼ ਆਦੇਸ਼ ਅਨਸਾਰ 7 ਮੈਂਬਰੀ ਕਮੇਟੀ ਨੂੰ ਸ਼੍ਰੋਮਣੀ ਕਾਲੀ ਦਲ ਦੀ ਭਾਗੀ ਆਰੰਭ ਕਰਨ ਦਾ ਹੁਕਮ ਹੋਇਆ ਸੀ। ਹੋ ਗਿਆ ਹੈ। ਕੀ ਸ਼੍ਰੋਮਣੀ ਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 7 ਮੈਂਬਰੀ ਕਮੇਟੀ ਨੂੰ ਹੋਏ ਹੁਕਮ ਅਨੁਸਾਰ ਭਾਗਤੀ ਪ੍ਰਕਿਰਿਆ ਆਰੰਭ ਕਰਨਾ ਚਾਹੁੰਦਾ ਹੈ ਇਸ ਵਾਸਤੇ ਸਰਦਾਰ ਬਲਵਿੰਦਰ ਸਿੰਘ ਦੀਪੂਂਦੜ ਵਰਕਿੰਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਮਿਤੀ 11/2/2025 ਨੂੰ ਬਹਾਦਰਗੜ੍ਹ ਵਿਖੇ ਮੀਟਿੰਗ ਵਿੱਚ ਬੈਠਣ ਦਾ ਸੱਦਾ ਦਿੰਦਾ ਹੈ ਇਹ ਅੱਜ ਬੈਠ ਕੇ ਫੈਸਲਾ ਹੋਇਆ ਕਿ ਜਿਹੜੇ ਸਾਡੇ ਵਰਕਿੰਗ ਪ੍ਰਧਾਨ ਆ ਸ਼੍ਰੋਮਣੀ ਕਾਲੀ ਦਲ ਦੇ ਉਹ 11 ਤਰੀਕ ਨੂੰ ਬੈਠਕ ਦੇ ਵਿੱਚ ਸਾਡੇ ਸੱਤਾ ਦੇ ਨਾਲ ਬੈਠਣਗੇ ਤੇ ਬੈਠ ਕੇ ਜਿਹੜਾ ਆ ਇਹ ਸਾਰਾ ਫਿਰ ਉਹ ਡਿਸਕਸ ਕੀਤਾ ਜਾਊਗਾ ਉਸ ਤੋਂ ਬਾਅਦ ਫਿਰ ਅਗਲੀ ਪ੍ਰੈਸ ਕਾਨਫਰੰਸ ਸਾਡੇ ਨਾਲ ਇਹ ਕਰਾਂਗੇ